ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ABP Sanjha, ਮੈਂ ਹਾਂ ਮਨਜੋਤੀ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਹਰਿਆਣਾ ਦੇ ਹਿਸਾਰ ਦੇ ਵਿੱਚ ਪ੍ਰਧਾਨ ਮੰਤਰੀ narendra modi rally ਨੂੰ ਸੰਬੋਧਨ ਕਰ ਰਹੇ ਨੇ। rally ਦੌਰਾਨ narendra modi congress ਤੇ ਤਿੱਖੇ ਨਿਸ਼ਾਨੇ ਸਾਧ ਰਹੇ ਨੇ। ਪ੍ਰਧਾਨ ਮੰਤਰੀ ਮੁਤਾਬਕ ਉਹਨਾਂ ਤੋਂ 60 ਦਿਨਾਂ ਦਾ ਹਿਸਾਬ ਮੰਗਣ ਵਾਲੀ congress ਸਰਕਾਰ ਪਹਿਲਾਂ ਖੁਦ 60 ਸਾਲਾਂ ਦਾ ਹਿਸਾਬ ਦੇਵੇ। ਮੋਦੀ ਨੇ ਇਨੈਲੋ ਦੇ ਸੀਨੀਅਰ ਲੀਡਰ ਚੌਟਾਲਾ ਨੂੰ ਵੀ ਕਰੜੇ ਹੱਥੀਂ ਲੈਂਦਿਆਂ ਹੋਇਆਂ ਕਿਹਾ ਕਿ ਮੈਨੂੰ ਜੇਲ੍ਹ ਤੋਂ ਸਮਰਥਨ ਦੀ ਕੋਈ ਜ਼ਰੂਰਤ ਨਹੀਂ ਹੈ। ਜੇਲ੍ਹ 'ਚ ਸਹੁੰ ਚੁੱਕਣ ਦਾ ਸੁਪਨਾ ਦੇਖ ਰਹੇ ਨੇ ਓਮ ਪ੍ਰਕਾਸ਼ ਚੌਟਾਲਾ। ਚੋਣ ਕਮਿਸ਼ਨ ਜ਼ਰੂਰ ਕਾਰਵਾਈ ਕਰੇਗਾ, narendra modi ਨੇ ਇਹ ਕਿਹਾ। ਪ੍ਰਧਾਨ ਮੰਤਰੀ ਦਾ ਓਮ ਪ੍ਰਕਾਸ਼ ਚੌਟਾਲਾ ਤੇ ਨਿਸ਼ਾਨਾ। ਜੇਲ੍ਹ ਦੇ ਵਿੱਚ ਸਹੁੰ ਚੁੱਕਣ ਦਾ ਸੁਪਨਾ ਦੇਖ ਰਹੇ ਨੇ ਓਮ ਪ੍ਰਕਾਸ਼ ਚੌਟਾਲਾ। ਪ੍ਰਧਾਨ ਮੰਤਰੀ narendra modi ਨੇ ਹਿਸਾਰ ਦੇ ਵਿੱਚ ਸੰਬੋਧਨ ਦੌਰਾਨ ਕਿਹਾ ਕਿ ਚੋਣ ਕਮਿਸ਼ਨ ਇਸ ਤੇ ਕਾਰਵਾਈ ਕਰੇਗਾ। narendra modi ਅੱਜ ਹਰਿਆਣਾ ਦੇ ਵਿੱਚ 3 ਰੈਲੀਆਂ ਨੂੰ ਸੰਬੋਧਨ ਕਰਨਗੇ। ਹਿਸਾਰ ਤੋਂ ਬਾਅਦ ਕੁਰੂਕਸ਼ੇਤਰ ਅਤੇ ਫਰੀਦਾਬਾਦ ਦੇ ਵਿੱਚ ਵੀ ਗਰਜਣਗੇ narendra modi. ਇਸ ਤੋਂ ਬਾਅਦ ਉਹ ਕੁਰੂਕਸ਼ੇਤਰ ਦੇ ਵਿੱਚ ਕਰੀਬਨ 2:30 ਵਜੇ ਦੂਸਰੀ rally ਕਰਨਗੇ। ਪਹਿਲੀ rally ਜਿਸ ਨੂੰ ਸੰਬੋਧਨ ਕੀਤਾ ਅਤੇ ਤਿੱਖੇ ਨਿਸ਼ਾਨੇ ਸਾਧੇ ਗਏ ਓਮ ਪ੍ਰਕਾਸ਼ ਚੌਟਾਲਾ ਤੇ congress ਪਾਰਟੀ ਨੂੰ ਵੀ ਕਰੜੇ ਹੱਥੀਂ ਲਿਆ। ਤਿੰਨ ਕੁੱਲ ਰੈਲੀਆਂ ਕਰਨੀਆਂ ਨੇ ਇਸ ਤੋਂ ਬਾਅਦ ਕੁਰੂਕਸ਼ੇਤਰ ਦੇ ਵਿੱਚ ਅਤੇ ਤੀਸਰੀ rally ਫਰੀਦਾਬਾਦ ਦੇ NIT Dussehra ਮੈਦਾਨ ਦੇ ਵਿੱਚ ਕਰੀਬਨ 4:30 ਵਜੇ ਹੋਵੇਗੀ। ਇਹਨਾਂ ਰੈਲੀਆਂ ਨੂੰ ਲੈ ਕੇ ਸੁਰੱਖਿਆ ਦੇ ਕਰੜੇ ਵੀ ਪ੍ਰਬੰਧ ਕੀਤੇ ਗਏ ਨੇ। ਇਸ ਤੋਂ ਪਹਿਲਾਂ narendra modi ਕਰਨਾਲ ਦੇ ਵਿੱਚ ਵੀ rally ਕਰ ਚੁੱਕੇ ਨੇ। congress ਅਤੇ ਇਨੈਲੋ ਨੂੰ ਉਸ ਦਰਮਿਆਨ ਵੀ ਉਹਨਾਂ ਨੇ ਕਰੜੇ ਹੱਥੀਂ ਲਿਆ ਸੀ। ਕਰਨਾਲ ਦੇ ਵਿੱਚ ਪਹਿਲਾਂ ਹੀ rally ਕੀਤੀ ਜਾ ਚੁੱਕੀ ਹੈ। ਅਮਿਤ ਸ਼ਾਹ ਵੀ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਜੁਟੇ ਹੋਏ ਨੇ ਚੋਣ ਪ੍ਰਚਾਰ ਦੇ ਵਿੱਚ। ਉਧਰ congress ਪਾਰਟੀ ਵੀ ਕੋਈ ਕਸਰ ਨਹੀਂ ਛੱਡ ਰਹੀ ਹੈ।